ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵੈਲ ਡਨ ਹਰਮਦਾਨ ਫਤਿਹ ਸਿੰਘ ਜੀ। ਸੋ ਗਾਇਸ, ਬੱਚੇ ਆ ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਆਪ ਕਰਦੇ ਹੋਣ, ਉਹਨਾਂ ਦੇ ਕਾਰਜ ਕਦੇ ਅੜ ਨਹੀਂ ਸਕਦੇ ਵਾਹਿਗੁਰੂ ਜੀ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਐਂਡ ਮੈਂ ਵੀ ਚੜ੍ਹਦੀ ਕਲਾ ਵਿੱਚ ਆ। So guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਲਓ ਜੀ ਗਾਇਸ, ਨਵਾਂ ਵਲੌਗ ਲੈ ਕੇ ਆ ਚੁੱਕੇ ਹਾਂ ਤੁਹਾਡੀ ਸੇਵਾ ਤੇ। ਸੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਡਨ ਕਰ ਦਿਓ। ਤੇ ਹੁਣ ਚੱਲੇ ਆ ਬੱਚਿਆਂ ਨੂੰ ਸਕੂਲ ਛੱਡਣ। ਦੇਖੋ, ਸਵੇਰ ਸਵੇਰ ਦੀ ਇੱਕਦਮ ਫਰੈਸ਼ ਧੁੱਪ ਮੂੰਹ ਨੂੰ ਵੱਜਣ ਡਈ ਆ, ਮੈਨੂੰ ਬਹੁਤ ਪਸੰਦ ਆ। ਹੁਣ ਥੋੜੀ ਥੋੜੀ ਲੱਗੀ ਆ ਧੁੱਪ, ਬਟ ਵਿੱਚ ਬੱਦਲ ਵੀ ਹੈਗੇ ਆ। ਤੇ ਸਵੇਰ ਦੇ 7 o'clock ਹੋ ਚੱਲੇ ਆ ਤੇ ਬੱਚੇ ਰੈਡੀ ਹੁੰਦੇ ਪਏ। ਚਲੋ ਦਿਖਾਲਦੀ ਆ ਬੱਚੇ ਤੇ ਮਿਲਦੀ ਆ ਤੇ ਪਿਆਰਾ ਜਿਹਾ ਵਿਊ ਵੀ ਤੁਹਾਨੂੰ ਅੱਜ ਸ਼ੇਅਰ ਕਰੂੰਗੀ ਬਾਹਰ ਦਾ, ਠੀਕ ਆ? ਸੋ ਦੇਖੋ ਬਾਹਰ ਦਾ ਲੰਡਨ ਦਾ ਵਿਊ ਸਾਡਾ। ਤੇ ਚੱਲੇ ਆ ਸਕੂਲ ਬੱਚਿਆਂ ਨੂੰ ਡ੍ਰੌਪ ਕਰਨ ਵਾਸਤੇ। ਇੰਡੀਆ ਵਾਲੇ ਤੁਸੀਂ ਜ਼ਰੂਰ ਦੇਖਿਆ ਕਰੋ। ਓਕੇ, ਮਿਲਦੇ ਆ। Come on boy, hurry up quickly. ਸੋ ਲੋ ਜੀ ਫਤਿਹ ਸਿੰਘ। ਸੋ ਲੋ ਜੀ ਗਾਇਸ, ਫਾਈਨਲੀ ਅਸੀਂ ਬੈਠ ਚੁੱਕੇ ਆ ਬੱਸ ਤੇ। ਤੇ ਆ ਹੈਗਾ ਸਾਡਾ ਲੰਡਨ ਦਾ stadium, Olympic Elizabeth stadium, Elizabeth stadium Olympic, ਜਿਹੜੀ 2012 ਵਿੱਚ ਸਟਾਰਟ ਹੋਇਆ ਸੀ ਇੱਥੇ। ਸੋ ਫਾਈਨਲੀ ਇੱਥੇ ਨਾ ਕਾਫੀ ਜਿਹੜੇ ਸੈਲੀਬ੍ਰਿਟੀ ਵੀ ਆਏ ਸੀ। ਸੋ ਮਿਸਟਰ ਬੀਟ ਵੀ ਆਂਦਾ ਆ, ਜੋ ਯੂਟਿਊਬਰ ਹੈਗਾ ਆ, ਉਹ ਤੇ ਐਵਰੀ ਈਅਰ ਆਂਦਾ ਇੱਥੇ। ਸੋ ਲਓ ਜੀ ਗਾਇਸ, ਹੁਣ ਅਸੀਂ ਬੈਠੇ ਆ ਬੱਸ ਤੇ। ਤੇ ਐਕਚੁਅਲੀ ਨਾ ਥੋੜੀ ਥੋੜੀ ਧੁੱਪ ਵੇਖ ਕੇ ਨਾ ਮੈਂ ਸਵੇਰੇ ਤੇ ਮੈਂ ਕੋਟੀ ਨਹੀਂ ਪਾ ਕੇ ਆਈ ਤੇ ਹੁਣ ਮੇਰੀ ਜੰਮਦੀ ਪਈ ਆ ਕੁਲਫੀ, ਐਨੀ ਠੰਡ ਲੱਗਣ ਡਈ ਆ। ਸੋ ਇਸ ਕਰਕੇ ਅਸੀਂ ਉੱਪਰ ਟੋਪ ਦੇ ਉੱਤੇ ਬੈਠੇ ਆ ਕਿ ਸਾਰਾ ਕੁਛ ਵਿਊ ਵੀ ਦੇਖ ਸਕੀਏ ਤੇ ਨਾਲੇ ਠੰਡ ਤੋਂ ਵੀ ਬਚ ਜਾਈਏ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਪਹੁੰਚਣ ਲੱਗੇ ਆ ਤੇ ਗਰੁੱਪ ਨੂੰ ਕਰਦੇ ਆ ਡ੍ਰੌਪ ਤੇ ਫਿਰ ਮਿਲਦੇ ਆ ਅਸੀਂ ਤੁਹਾਨੂੰ ਬਾਅਦ। ਜਾ ਮੇਰੇ ਪੁੱਤ, ਬੱਸ ਆ ਗਈ। ਓਕੇ, ਧਿਆਨ ਨਾਲ ਜਾਈਂ, ਬਾਏ। ਸੋ ਲਓ ਜੀ ਗਾਇਸ, ਮੈਂ ਤੇ ਫਤਿਹ ਸਿੰਘ ਆਉਂਦੇ ਪਏ ਆ ਵਾਪਸ ਤੇ ਗਰੁੱਪ ਸਿੰਘ ਨੂੰ ਅਸੀਂ ਕਰ ਦਿੱਤਾ ਅਰਲੀ ਡ੍ਰੌਪ। ਸੋ 10 ਮਿੰਟ ਅਰਲੀ ਆ ਗਏ ਸੀ ਤਾਂ ਪਿਆਰਾ ਜਿਹਾ ਮੈਂ ਕਿਹਾ ਤੁਹਾਨੂੰ ਵਿਊ ਦਿਖਾਲਦੇ ਆ। ਲਓ ਜੀ, ਪਿਆਰਾ ਜਿਹਾ ਵਿਊ ਵੇਖੋ, ਇੰਜੋਇਮੈਂਟ ਕਰੋ। Hey Baba, go. Are you happy? You happy, Baba?
Good boy. Hey, your teacher, okay? Bye bye. So guys, ਮੈਂ ਆਈ ਹਾਂ ਬੱਚੇ ਛੱਡ ਕੇ ਤੇ ਬਹੁਤ ਹੀ ਪਿਆਰਾ ਬਰਡ ਮੈਨੂੰ ਵੇਖਿਆ ਤੇ ਖਾਂਦੇ ਪਏ ਦੋਵੇਂ ਜਣੇ, ਕਿੰਨੇ ਪਿਆਰੇ ਲੱਗਣ ਦੇ ਆ ਨਾ, very nice. So guys, finally ਪਹੁੰਚੀ ਹਾਂ ਘਰ। ਘਰ ਆ ਕੇ ਦੇਖਿਆ ਸੈਟੀ ਦਾ ਹਾਲ ਕੁਛ ਇਸ ਪ੍ਰਕਾਰ ਹੈ ਤੇ ਇੱਧਰ ਲਾਈ ਆ ਮਸ਼ੀਨ। ਮਸ਼ੀਨ 'ਚ ਹੁੰਦੇ ਪਏ ਆ ਕੱਪੜੇ ਤੇ ਮੈਂ ਕਿਹਾ ਪਹਿਲੇ ਜਾਂਦੀ ਹਾਂ ਲਿਵਿੰਗ ਰੂਮ ਤੇ ਸੈਟੀ ਵਗੈਰਾ ਸੈਟ ਆਊਟ ਕਰ ਦਿੰਦੀ ਹਾਂ, ਸੋ ਬਾਕੀ ਕੰਮ ਬਾਅਦ ਵਿੱਚ ਕਰਦੀ ਹਾਂ। ਸੋ ਲਓ ਜੀ ਗਾਇਸ, ਇੱਥੇ ਮੈਂ ਸੈਟ ਆਊਟ ਕਰਦੀ ਪਈ ਆਪਣੀ ਸੈਟੀ ਨੂੰ ਅਗੇਨ। ਸੋ ਐਵਰੀ ਡੇ ਕਰਨੀ ਪੈਂਦੀ ਹੈ ਐਕਚੁਅਲੀ, ਸਮ ਟਾਈਮ ਡੇ ਵਿੱਚ ਤੇ 5 10 ਮਿੰਟ 10 ਟਾਈਮ ਕਰਨੀ ਪੈਂਦੀ ਆ। ਸੋ ਲਓ ਜੀ, ਬਾਕੀ ਸਾਰਾ ਟਾਈਡੀ ਆ ਭਾਈ, ਇੰਨਾ ਗੰਦ ਨਹੀਂ ਅੱਜ ਪਿਆ। ਸੋ ਬਾਹਰ ਦਾ ਵਿਊ ਦਿਖਾ ਦਿੰਨੀ ਆ ਥੋੜਾ ਜਿਹਾ ਤੁਹਾਨੂੰ ਇੱਥੋਂ। ਲਓ ਜੀ, ਬਾਹਰ ਦਾ ਵਿਊ ਦੇਖੋ, ਮੌਸਮ ਦਾ ਹਾਲ ਦੇਖੋ। ਇਹ ਹੈਗਾ welcome British weather guys. ਸੋ ਤੁਹਾਨੂੰ ਵਿਊ ਦਿਖਾਉਂਦੀ ਦਿਖਾਉਂਦੀ ਬਾਹਰ ਮੇਰਾ ਖੜਕਾ ਹੋਇਆ ਤੇ ਪੋਸਟਮੈਨ ਆਇਆ ਤੇ ਲੈਟਰ ਦੇ ਗਿਆ। ਸੋ ਲਓ ਜੀ, ਲੈਟਰ ਆ ਚੁੱਕੇ ਆ। ਸਵੇਰੇ every day letter, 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 ਬਹੁਤ ਹੀ ਜ਼ਿਆਦਾ ਇੱਥੇ ਲੈਟਰ ਇਕੱਠੇ ਹੋ ਜਾਂਦੇ ਆ, ਹਰ ਰੋਜ਼ ਲੈਟਰ ਇਕੱਠੇ ਹੋ ਜਾਂਦੇ ਆ। ਸੋ ਗੱਲਾਂ ਵਿੱਚ ਨਾ ਮੇਰੀ ਨਾ ਮਸ਼ੀਨ ਹੋ ਚੁੱਕੀ ਸੀ ਤੇ ਫਿਰ ਮੈਂ ਕਿਹਾ ਫਟਾਫਟ ਨਾ ਮੈਂ ਮਸ਼ੀਨ ਚੋਂ ਕੱਢੇ ਆ ਕੱਪੜੇ ਤੇ ਕੱਪੜੇ ਪਾਉਂਦੇ ਆ ਅਸੀਂ ਬਾਹਰ। ਲਓ ਜੀ ਗਾਇਸ, ਸਾਰੇ ਕੱਪੜੇ ਪਾ ਦਿੱਤੇ ਆ ਤੇ ਆ ਤੁਹਾਨੂੰ ਵਿਊ ਦਿਖਾਉਣੀ ਆ ਅੱਜ ਦੁਪਹਿਰ ਦਾ। ਸੋ ਠੰਡ ਬਹੁਤ ਜ਼ਿਆਦਾ ਹੋਈ ਹੋਈ ਆ, ਵੈਰੀ ਨਾਈਸ। ਸੋ ਲਓ ਜੀ ਗਾਇਸ, ਇੱਧਰ ਦਾ ਵੀ ਇਸ ਪ੍ਰਕਾਰ ਦਾ ਤੇ ਥੱਲੇ green green grass. So let's go inside. ਠੰਡ ਬਹੁਤ ਹੋ ਗਈ ਆ। ਸੋ ਲਓ ਜੀ, ਕੱਪੜੇ ਹੋ ਗਏ ਆ, ਹੁਣ ਚੱਲਦੇ ਕਿਚਨ ਤੇ। ਸੋ ਲਓ ਜੀ ਗਾਇਸ, ਅੱਜ ਬਣਨ ਲੱਗਾ ਏ ਪਾਸਤਾ। ਅਸੀਂ ਬਣਾਉਣ ਲੱਗੇ ਆ ਪਾਸਤਾ ਐਂਡ ਇੱਥੇ ਮੈਂ ਸ਼ਿਮਲਾ ਮਿਰਚ ਕੱਟ ਲਈ ਆ ਤੇ ਇਹ ਨਾ ਤਿੰਨ ਪ੍ਰਕਾਰ ਦੀਆਂ ਸ਼ਿਮਲਾ ਮਿਰਚਾਂ, ਯੈਲੋ ਆ, ਗ੍ਰੀਨ ਆ ਐਂਡ ਰੈੱਡ ਆ। ਸੋ ਅੱਧੀ ਅੱਧੀ ਮੈਂ ਚੌਪ ਕਰ ਲਈ ਆ। ਸੋ ਹਾਫ ਲਿਆ ਅਨੀਅਨ ਤੇ ਇੱਕ green chilli and half onion ਰੱਖ ਲਿਆ ਇਹਦੇ ਵਿੱਚ। ਇਹ ਮੈਂ ਕਿਸੇ ਹੋਰ ਚ ਪਾ ਲੂੰਗੀ। ਸੋ ਇਹਨੂੰ ਮੈਂ ਬੰਦ ਕਰਕੇ ਰੱਖ ਲੈਂਦੀ ਆ। ਸੋ ਇਹ ਬਾਅਦ ਵਿੱਚ ਕੰਮ ਆ ਜਾਂਦਾ ਹੈ। ਸੋ ਲਓ ਜੀ ਗਾਇਸ, ਤੇ ਇੱਕ ਸਪੈਸ਼ਲ ਸਾਡੀ sauce pasta, look, so very nice sauce ਹੈਗੀ ਆ, ਵੈਜੀਟੇਰੀਅਨ ਆ, ਟਮਾਟਰ, ਬਾਸਲੀ ਐਂਡ ਮਸ਼ਰੂਮ ਤੇ ਕਰੰਚੀ ਕਰੰਚੀ ਮਸ਼ਰੂਮ ਦੇ ਵਿੱਚ ਪਏ ਹੋਏ ਆ। ਬਹੁਤ ਹੀ ਵਧੀਆ ਤੇ ਟੇਸਟੀ ਆ ਤੇ ਮੈਨੂੰ ਮਸ਼ਰੂਮ ਨਹੀਂ ਪਾਣੇ ਪੈਣੇ ਇਹਦੇ ਵਿੱਚ। ਸੋ ਲਓ ਜੀ, ਇੱਥੇ ਰੱਖ ਲਿਆ ਪਾਣੀ ਤੇ ਕੜਾਈ ਵੀ ਲੱਗ ਚੁੱਕੀ ਆ। ਸੋ ਬਾਲ ਦਿੱਤੇ ਆ ਗੈਸ ਤੇ ਇੱਧਰ ਗੈਸ ਬਲਣ ਦਿਆ। ਸੋ ਬਾਲ ਦਿੱਤਾ ਹੈ ਗੈਸ ਤੇ ਇੱਧਰ ਕੜਾਈ ਵੀ ਲੱਗ ਚੁੱਕੀ ਆ। ਸੋ ਇਹਨੂੰ ਕਰਦੇ ਆ ਵਾਸ਼ ਤੇ ਪਾਸਤੇ ਨੂੰ ਐਡ ਕਰਦੇ ਆ ਪਾਣੀ 'ਚ ਤੇ ਫਿਰ ਅਸੀਂ ਬਣਾਉਂਦੇ ਆ ਤੇ ਤੁਹਾਨੂੰ ਵੀ ਖਵਾਉਂਦੇ ਆ ਤੇ ਆਪ ਵੀ ਖਾਂਦੇ ਆ। ਸੋ ਲਓ ਜੀ ਗਾਇਸ, ਇਹ ਨਾ ਮੈਂ ਗਰਮ ਪਾਣੀ 'ਚ ਧੋਣ ਡਈ ਹਾਂ। ਮੈਂ ਕਿਹਾ ਇਹਨਾਂ ਨੂੰ ਨਾ ਲਾਈਕ ਕੀੜੇ ਵਗੈਰਾ ਵੀ ਲੱਗੇ ਹੁੰਦੇ ਨੇ। ਸੋ ਇਹਨਾਂ ਨੂੰ ਵਾਸ਼ ਕਰ ਲਿਆ ਆ ਮੈਂ ਪ੍ਰੋਪਰ ਤਰੀਕੇ ਨਾਲ। ਸੋ ਲਓ ਜੀ ਗਾਇਸ, ਇਹ ਤਾਂ ਹੋ ਗਿਆ ਵਾਸ਼ ਸਾਡੇ। ਸੋ ਇਹਨੂੰ ਕਰ ਦਿੰਦੇ ਹਾਂ ਪਾਣੀ ਨੂੰ ਨਿਚੜ ਜੂਗਾ ਨੱਚਕਰ, ਫਿਰ ਇੱਧਰ ਅਸੀਂ ਕੰਮ ਕਰ ਲੈਂਦੇ ਆ। ਸੋ ਲਓ ਜੀ ਗਾਇਸ, ਇੱਥੇ ਪਾਸਤਾ ਮੈਂ ਓਪਨ ਕਰ ਲਿਆ ਆ ਤੇ ਵੇਖੋ, ਵੇਖਣ 'ਚ ਕਿੰਨਾ ਵੱਡਾ ਪੈਕੇਟ ਸੀ, ਜਦੋਂ ਓਪਨ ਕੀਤਾ ਨਿੱਕਾ ਜਿਹਾ ਨਿਕਲਿਆ। ਸੋ ਪਾਸਤਾ ਕਰ ਦਿੱਤਾ ਐਡ। ਸੋ ਮੈਂ ਹਾਫ ਪਾਸਤਾ ਲਿਆ ਜੀ, ਹਾਫ ਮੈਂ ਫਿਰ ਯੂਜ਼ ਕਰ ਲੂੰਗੀ। ਸੋ ਲਓ ਜੀ ਗਾਇਸ, ਹਾਫ ਮੈਂ ਯੂਜ਼ ਕਰ ਲਿਆ। ਇਹਦੇ ਵਿੱਚ ਇਲਾਸਟਿਕ ਪਾ ਦਿੱਤਾ ਆ ਕਿ ਖਰਾਬ ਨਾ ਹੋਵੇ।
ਸੋ ਗਾਇਸ, ਹਿਮਾਲਿਆ ਪਿੰਕ ਸਾਲਟ ਮੈਂ ਇਹ 'ਚ ਕਰ ਦਿੰਦੀ ਆ ਐਡ, ਤੁਸੀਂ ਕੋਈ ਵੀ ਸਾਲਟ ਐਡ ਕਰ ਸਕਦੇ ਹੋ। ਸੋ ਲਓ ਜੀ, ਇਹ ਹੁੰਦਾ ਬੋਇਲ ਤੇ ਫਿਰ ਓਨਾ ਚਿਰ ਅਸੀਂ ਲਾਉਂਦੇ ਆ ਤੜਕਾ ਇੱਧਰ। ਸੋ ਲਓ ਜੀ, ਇੱਥੇ ਕਰਦੇ ਆ ਗੈਸ ਔਨ। ਲਓ ਜੀ, ਐਡ ਕਰਦੇ ਆ ਫਲੋਰਾ। ਆ ਜਾਓ ਭਾਜੀ ਫਲੋਰਾ ਜੀ। ਸੋ ਲਓ ਜੀ ਗਾਇਸ, ਫਲੋਰਾ ਐਡ ਕਰ ਲਿਆ, ਥੋੜਾ ਹੀ ਐਡ ਕੀਤਾ, ਜ਼ਿਆਦਾ ਨਹੀਂ ਐਕਚੁਅਲੀ ਮੈਂ ਐਡ ਕਰਦੀ। ਸੋ ਲਓ ਜੀ, ਥੋੜੇ ਅਨੀਅਨ ਬਰਾਊਨ ਹੋ ਜਾਣਗੇ, ਫਿਰ ਮੈਂ ਚਿੱਲੀ ਐਡ ਕਰ ਦੂੰਗੀ ਵਿੱਚ। ਸੋ ਲਓ ਜੀ ਗਾਇਸ, ਇਹ ਵੀ ਐਡ ਕਰ ਦਿੰਦੀ ਆ ਨਾਲ ਹੀ। ਸੋ ਲਓ ਜੀ ਗਾਇਸ, ਇਹਨੂੰ ਕਰ ਦਿੰਦੇ ਆ ਮਿਕਸ। ਮੈਂ ਥੋੜਾ ਜਿਹਾ ਪਾਣੀ ਵੀ ਐਡ ਕਰ ਦਿੱਤਾ ਸੀ ਇਹਦੇ ਵਿੱਚ। ਸੋ ਲਓ ਜੀ ਗਾਇਸ, ਪਾਸਤਾ ਹੋ ਗਿਆ ਡਨ ਤੇ ਇਹਨੂੰ ਹੁਣ ਕਰ ਦਿੰਦੇ ਆ ਮਿਕਸ। ਲਓ ਜੀ ਗਾਇਸ, ਕਰ ਦਿੱਤਾ ਅਸੀਂ ਮਿਕਸ ਤੇ ਹੁਣ ਅਸੀਂ ਚੱਲੇ ਆ, ਬੱਚਿਆਂ ਨੂੰ ਮੈਂ ਚੱਲੀ ਆ ਪਿਕ ਕਰਨ। ਤੇ ਮੈਂ ਨਾ ਪਾਸਤਾ ਥੋੜਾ ਬੱਚਿਆਂ ਲਈ ਲੈ ਲਿਆ, ਪੈਕ ਕਰ ਲਿਆ ਤੇ ਥੋੜਾ ਆ ਮੈਂ ਰੱਖ ਲਿਆ ਠੰਡਾ ਕਰਨ ਵਾਸਤੇ, ਇਹਨੂੰ ਫਰਿੱਜ 'ਚ ਰੱਖ ਕੇ ਜਾਊਂਗੀ। ਸੋ ਲਓ ਜੀ guys, pasta everything is done. ਭਾਵੇਂ ਪਾਓ ਚੀਜ਼, ਭਾਵੇਂ ਪਾਓ ਕੋਈ ਕੈਚਅਪ, ਚਟਨੀ ਤੇ ਖਾਓ, ਕਰੋ ਇੰਜੋਇਮੈਂਟ, ਫੈਮਿਲੀ ਫਰੈਂਡ ਨੂੰ ਵੀ ਖਵਾਓ। ਸੋ ਗਾਇਸ, ਚੱਲੀ ਆ ਬੱਚੇ ਪਿਕ ਕਰਨ, ਟਰੋਲੀ ਨਾਲ ਲੈ ਲਈ ਆ, ਖਾਣਾ ਪੀਣਾ ਪਾ ਲਿਆ ਟਰੋਲੀ 'ਚ ਤੇ ਬੱਚੇ ਪਹਿਲੇ ਕਰਨਾ ਫਤਿਹ ਸਿੰਘ ਨੂੰ ਪਿਕ, ਫਿਰ ਕਰਨਾ ਤੇਗਰੂਪ ਨੂੰ ਪਿਕ। ਫਿਰ ਚਲੋ ਜੀ, ਮਿਲਦੇ ਆ ਰਸਤੇ 'ਚ, ਤੁਹਾਨੂੰ ਵਿਊ ਦਿਖਾਉਂਦੇ ਆ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਪਹੁੰਚ ਗਏ ਹਾਂ ਘਰ ਦੇ ਕੋਲ ਤੇ ਇੱਥੇ ਉੱਡਦਾ ਪਿਆ ਪਲੇਨ ਤੇ ਪਲੇਨ ਦੇਖਣ ਦੇ ਆ ਬੱਚੇ ਵੀ ਤੇ ਕਰਦੇ ਆ ਇੰਜੋਇਮੈਂਟ। ਮੈਂ ਕਿਹਾ ਚਲੋ ਗਾਇਸ ਨੂੰ ਵੀ ਦਿਖਾ ਦਿੰਦੇ ਆ। ਸੋ ਲਓ ਜੀ, ਦੇਖ ਲਓ ਗਾਇਸ ਤੁਸੀਂ ਵੀ। ਸੋ ਗਾਇਸ, ਫਾਈਨਲੀ ਅਸੀਂ ਪਹੁੰਚੇ ਹਾਂ ਆਈਸਲੈਂਡ। ਇੱਥੋਂ ਲੈਣੀ ਆ ਥੋੜੀ ਸ਼ਾਪਿੰਗ ਤੇ ਮਿਲਦੇ ਆ ਹੁਣੇ ਤੁਹਾਨੂੰ। ਸੋ ਇੱਥੇ ਲਈ ਹੋਈ ਟਰੋਲੀ ਹੈ। ਸੋ ਗਾਇਸ, ਅਸੀਂ ਆਏ ਹਾਂ ਸ਼ਾਪਿੰਗ, ਬੱਚੇ ਨੂੰ ਪਿਕ ਕਰ ਲਿਆ ਤੇ ਮੈਂ ਕਿਹਾ ਚਲੋ ਥੋੜਾ ਦੁੱਧ ਵਗੈਰਾ ਲੈ ਲੈਂਦੇ ਆ। ਦੁੱਧ ਇੱਕਦਮ ਫਿਨਿਸ਼ ਹੋ ਗਿਆ ਸੀ ਤੇ ਅਸੀਂ ਹੁਣ ਆ ਗਏ ਆ ਸ਼ਾਪਿੰਗ ਤੇ ਲੈਣੇ ਆ। ਸੋ ਇਹ ਮੰਗਦਾ ਪਿਆ ਸੀ ਤੇਗਰੂਪ ਪੀਚ। ਸੋ ਆਹ ਵਾਲਾ ਠੀਕ ਹੈ ਨਾ? ਸੋ ਲਓ ਜੀ, ਇੱਕ ਪੀਚ ਲੈ ਲਿਆ। ਦੂਸਰਾ ਕਿੱਧਰ ਗਿਆ? ਇੱਧਰ ਆ ਜਾਓ। ਸੋ ਗਾਇਸ, ਫਤਿਹ ਸਿੰਘ ਦੀਆਂ ਹੋ ਗਈਆਂ ਸੀ ਪਾਪੜੀਆਂ ਫਿਨਿਸ਼ ਤੇ ਆਏ ਹਾਂ ਅਸੀਂ ਫਤਿਹ ਸਿੰਘ ਦੀ ਫੇਰ ਸ਼ਾਪਿੰਗ ਲੈਣ, ਉਹਦੀਆਂ ਪਾਪੜੀਆਂ ਲੈਣ ਵਾਸਤੇ ਤੇ ਮਿਲਕ। ਹੇ ਆ ਪਾਪੜੀਆਂ। ਹੇ ਆ ਬਾਬਾ, which one you want? This one is okay because hazel ਹੈਗਾ। ਇਹ ਨਹੀਂ ਲੈਣੀਆਂ, ਹੇਜ਼ਲ ਹੈਗਾ, ਇਹ ਠੀਕ ਹੈ। ਸੋ ਗਾਇਸ, ਇੰਨੀ ਹਾਰਡਲੀ ਇਹਨਾਂ ਨੇ ਰੱਖਿਆ ਹੈ ਤੇ ਜੇ ਇੱਕ ਚੁੱਕੋ ਤਾਂ ਸਾਰਾ ਡਿੱਗ ਜਾਵੇ। ਇੰਨੀ ਮੁਸ਼ਕਲ ਨਾਲ ਮੈਂ ਇਹਨੂੰ ਲਾਹੁਣ ਡਈ ਹਾਂ। ਓ ਮਾਈ ਗੁੱਡਨੈਸ। ਸੋ ਲਓ ਜੀ, ਦੋ ਲੈ ਲਏ ਅਸੀਂ। ਹਮੇ ਆਹ ਵਾਲੀਆਂ ਵੀ ਹੈਗੀਆਂ ਕਲਰਫੁਲ ਵਾਲੀਆਂ।
ਸੋ ਮੈਂ ਵਾਈਪਸ ਲੈਣਾ ਸੀ, ਵਾਈਪਸ ਨਹੀਂ ਹੈਗੇ ਹੋਰ। ਸੋ ਵਾਈਪਸ ਫਿਨਿਸ਼ ਹੋ ਗਏ ਆ, ਵਾਈਪਸ ਚਾਹੀਦੇ ਸੀ ਐਂਡ ਟਿਸ਼ੂ ਲੈਣੇ ਆ। ਓ ਮਾਈ ਗੋਡ, ਮਿਲਕ ਸ਼ੇਕ ਵੀ ਕਿੰਨਾ ਮਹਿੰਗਾ ਹੋ ਗਿਆ ਏ। ਛੋਟਾ ਜਿਹਾ ਆ ਤੇ ਇੰਨਾ ਮਹਿੰਗਾ, ਤੇ ਉਹ ਵੱਡਾ ਠੀਕ ਆ family package. Oh, here your favorite biscuit here. This one. Shall I take two? Oh, you know that any four for free pen. I take two, this one and one this and one other one. Okay? Any four for free pen, Fateh. So enough, Baba, a lot of ਹੋ ਗਿਆ ਹੈ ਨਾ। Leave it. Where's the ਵੀਰਾ? ਕਿੱਥੇ ਹੈ ਵੀਰਾ?
I don't know.
Where's the him? Woo! ਹੁਣ ਕੁਇਕਲੀ। ਸੋ ਫਾਈਨਲੀ ਅਸੀਂ ਲੈ ਲਈ ਆ ਸ਼ਾਪਿੰਗ ਤੇ ਚੱਲਦੇ ਹਾਂ ਹੁਣ ਅਸੀਂ ਘਰ ਨੂੰ, ਕਸ ਰੇਨਿੰਗ ਹੋਣੀ ਸ਼ੁਰੂ ਹੋ ਗਈ ਜੇ ਲੁੱਕ ਥੋੜੀ ਥੋੜੀ। ਉਹ ਵੇਖ ਲਓ, ਗਿੱਲਾ ਹੋ ਗਿਆ ਜੀ, ਜਲਦੀ ਆ ਜਾਓ। ਸੋ ਗਾਇਸ, ਫਾਈਨਲੀ ਪਹੁੰਚੇ ਹਾਂ ਘਰ, ਬਟ ਥੋੜੀ ਰੇਨਿੰਗ ਹੋ ਗਈ ਸੀ ਰਸਤੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵੈਲ ਡਨ ਹਰਮਦਾਨ ਫਤਿਹ ਸਿੰਘ ਜੀ। ਸੋ ਗਾਇਸ, ਬੱਚੇ ਆ ਚੁੱਕੇ ਆ ਤੇ ਨਾਲ ਹੀ ਅਸੀਂ ਲੈ ਕੇ ਆਏ ਆ ਸ਼ਾਪਿੰਗ। ਸੋ ਮਿਲਕ ਫਿਨਿਸ਼ ਸੀ ਤੇ ਹੋਰ ਮਿਲਕ ਨਹੀਂ ਮਿਲੇ, ਦੋ ਹੀ ਮਿਲੇ ਆ। ਚਲੋ ਅਸੀਂ ਦੋ ਹੀ ਲੈ ਆਂਦੇ ਆ। ਸੋ ਲਓ ਜੀ, ਪਾਪੜੀਆਂ ਵੀ ਆ ਗਈਆਂ ਤੇ ਫਤਿਹ ਸਿੰਘ ਨੇ ਲਈਆਂ ਸਟ੍ਰਾਬੇਰੀਆਂ ਤੇ ਗਰੁੱਪ ਨੇ ਲਿਆ ਆਹ ਵਾਲਾ ਤੇ ਨਾਲ ਲਿਆ ਸੀ ਟਾਇਲਟ ਟਿਸ਼ੂ। ਹੋਰ ਬੱਚੇ ਕਰਦੇ ਆ ਚੇਂਜ ਤੇ ਵੈਸੇ ਖਾ ਪੀ ਆਏ ਆ। ਮੈਂ ਨਾ ਪਾਸਤਾ ਬਣਾ ਕੇ ਤੇ ਐਕਚੁਅਲੀ ਦੋ ਪਰੌਂਠੇ ਵੀ ਬਣਾ ਕੇ ਨਾਲ ਲੈ ਗਈ ਸੀ। ਸੋ ਬੱਚੇ ਖਾ ਪੀ ਬੈਠੇ ਆ। ਸੋ ਲਓ ਜੀ ਗਾਇਸ, ਇੱਥੇ ਸਾਰਾ ਮੈਂ ਕਿਚਨ ਕਰਤਾ ਕਲੀਨ ਐਂਡ ਨੀਟ, ਉੱਥੇ ਬਿਨ ਰੱਖ ਦਿੱਤਾ। ਸੋ ਲੋ, everything is get done. ਸੋ ਰਾਤ ਵੀ ਪੈ ਚੱਲੀ ਆ ਤੇ ਬਾਹਰ ਨਾ ਵੈਦਰ ਕੁਛ ਕੱਚਾ ਪੱਕਾ ਜਿਹਾ ਰਹਿੰਦਾ ਆ। ਸੋ ਲਓ ਜੀ, ਲਾਈਟ ਕਰ ਦਿੱਤੀ ਬੰਦ। ਇੱਥੇ ਬੱਚਿਆਂ ਨੂੰ ਮੈਂ ਸਵਾਉਂਦੀ ਪਈ ਆ। ਮੈਂ ਕਿਹਾ ਚਲੋ ਬੈੱਡ ਤੇ, ਰਾਤ ਵੀ ਹੋ ਚੱਲੀ ਆ। ਸੋ ਡਿਨਰ ਵਗੈਰਾ ਕਰ ਲਿਆ, ਪਾਸਤਾ ਹੀ ਐਕਚੁਅਲੀ ਬਣਾਇਆ ਸੀ ਤੇ ਨਾਲ ਦਾਲ ਬਣਾ ਲਈ ਸੀ, ਰੋਟੀਆਂ। ਸੋ ਡਿਨਰ ਕਰ ਚੁੱਕੇ ਆ ਸਾਰੇ ਜਣੇ ਤੇ ਹੁਣ ਕਰਦੇ ਆ ਗੁੱਡ ਨਾਈਟ। ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਾ ਤਾਂ please like, share and subscribe. ਮਿਲਾਂਗੇ ਇੱਕ ਨਵੇਂ ਤੇ ਵਧੀਆ ਵਲੌਗ ਨਾਲ। Have a lovely day, lovely sleep and good night. Bye guys, look after yourself. Bye family and friend, bye.